ਅੱਜ ਅਸੀਂ ਤੁਹਾਨੂੰ ਲੈ ਕੇ ਚੱਲ ਰਹੇ ਹਾਂ ਨਿਆਸਰਿਆਂ ਦੇ ਆਸਰੇ ਪ੍ਰਭ ਆਸ਼ਰਮ, ਪਿੰਡ ਹਰਚੋਵਾਲ, ਡਿਸਟ੍ਰਿਕਟ ਗੁਰਦਾਸਪੁਰ। ਪ੍ਰਭ ਆਸ਼ਰਮ, ਜਿਸ ਨੂੰ ਬਾਪੂ ਬਾਲਾ ਸਿੰਘ ਜੀ ਵੈਲਫੇਅਰ ਸੁਸਾਇਟੀ ਰਜਿਸਟਰਡ ਵੱਲੋਂ ਚਲਾਇਆ ਜਾ ਰਿਹਾ ਹੈ। ਪ੍ਰਭ ਆਸ਼ਰਮ ਲੋੜਵੰਦ, ਬਜ਼ੁਰਗ ਤੇ ਬੇਸਹਾਰਿਆਂ ਦਾ ਆਸਰਾ ਹੈ। ਅਨਾਥ ਆਸ਼ਰੇ ਦੀਨ ਦੁਖੀਆਂ ਦੀ ਸੇਵਾ ਲਈ ਸੇਵਾਦਾਰ ਹਮੇਸ਼ਾ ਤਤਪਰ ਰਹਿੰਦੇ ਨੇ। ਸਾਡੀ ਟੀਮ ਨੇ ਸੇਵਾਦਾਰਾਂ ਨਾਲ ਗੱਲਬਾਤ ਕੀਤੀ, ਜਿਨ੍ਹਾਂ ਨੇ ਇਸ ਆਸ਼ਰਮ ਬਾਰੇ ਸਾਨੂੰ ਵਿਸਤ੍ਰਿਤ ਜਾਣਕਾਰੀ ਦਿੱਤੀ। ਪ੍ਰਭ ਆਸ਼ਰਮ ਵਿੱਚ ਇਹਨਾਂ ਅਨਾਥ, ਬੇਸਹਾਰਾ ਤੇ ਜ਼ਰੂਰਤਮੰਦਾਂ ਲਈ ਹਰ ਜ਼ਰੂਰਤ ਦਾ ਧਿਆਨ ਬਹੁਤ ਹੀ ਸੁਚੱਜੇ ਤਰੀਕੇ ਨਾਲ ਰੱਖਿਆ ਜਾਂਦਾ ਹੈ। ਉਹਨਾਂ ਦੀ ਹਰ ਲੋੜ ਪੂਰੀ ਕੀਤੀ ਜਾਂਦੀ ਹੈ। ਆਓ ਚਲਦੇ ਹਾਂ ਪ੍ਰਭ ਆਸ਼ਰਮ, ਹਰਚੋਵਾਲ, ਗੁਰਦਾਸਪੁਰ।
ਦਰਸ਼ਕੋ, ਪੰਜਾਬ ਪਲੱਸ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਪ੍ਰਭ ਆਸ਼ਰਮ ਹਰਚੋਵਾਲ, ਜਿਹੜਾ ਕਿ ਨੌਜਵਾਨ ਵੀਰਾਂ ਨੇ ਕ੍ਰੀਏਸ਼ਨਸ ਇਹਨਾਂ ਦੀ, ਇਹਨਾਂ ਦੇ ਮਾਈਂਡ ਸੀਗਾ ਕਿ ਪਹਿਲਾਂ ਥੋੜੀ ਥੋੜੀ ਸੇਵਾ ਕਰਦੇ ਹੁੰਦੇ ਸੀਗੇ, ਕਦੇ ਗੁਰਦੁਆਰਿਆਂ 'ਚ ਲੰਗਰ ਲਾਤੇ, ਕਦੇ ਕੈਂਪ ਲਗਵਾਤੇ। ਹੌਲੀ ਹੌਲੀ ਮਨ 'ਚ ਆਇਆ ਵੀ ਕਿਉਂ ਨਾ ਆਪਾਂ ਇਸ ਮਿਸ਼ਨ ਨੂੰ ਹੋਰ ਵਧਾਈਏ ਔਰ ਉਸ ਮਿਸ਼ਨ ਨੂੰ ਲੈ ਕੇ ਸੇਵਾ ਕਰਨੀ ਸ਼ੁਰੂ ਕੀਤੀ ਘਰ 'ਚ। ਉਸ ਤੋਂ ਬਾਅਦ 'ਚ ਲੋਕ ਜੁੜਦੇ ਗਏ। ਇੱਕ ਐਨ ਆਰ ਆਈ ਵੀਰ ਨੇ ਆਪਣਾ ਇਹ ਘਰ ਜਿਹੜਾ ਹੈਗਾ, ਉਹ ਕਹਿੰਦਾ ਮੇਰੇ ਘਰ ਨੂੰ ਹੀ ਪਵਿੱਤਰ ਕਰ ਦਿਓ ਭਾਈ, ਜੇ ਮੇਰੇ ਘਰ ਦੇ ਵਿੱਚ ਗਰੀਬਾਂ ਦੀ, ਲੋੜਵੰਦਾਂ ਦੀ ਸਹਾਇਤਾ ਹੋਊਗੀ ਤਾਂ ਮੇਰਾ ਘਰ ਆ ਜਿਹੜਾ ਉਹ ਇੱਕ ਆਸ਼ਰਮ ਹੀ ਬਣ ਜਾਊਗਾ। ਔਰ ਆਪਾਂ ਦੇਖ ਸਕਦੇ ਹਾਂ ਕਿ ਬੜਾ ਪੁਰਾਣਾ ਇਹ ਬਿਲਡਿੰਗ ਹੈਗੀ ਆ, ਉਹਦੇ ਬਾਵਜੂਦ ਉਹਨਾਂ ਨੇ ਇੱਥੇ ਗਰਮੀਆਂ 'ਚ ਗਰਮੀ ਨਹੀਂ ਲੱਗਦੀ, ਸਰਦੀਆਂ 'ਚ ਸਰਦੀ ਨਹੀਂ ਲੱਗਦੀ। ਬਹੁਤ ਲੋਕ ਇੱਥੇ ਵਿਸ਼ਰਾਮ ਕਰ ਰਹੇ ਨੇ, ਇੱਥੇ ਆਸਰਾ ਲੈ ਰਹੇ ਨੇ। ਵੀਰ ਜੀ ਹੋਰਾਂ ਨਾਲ ਗੱਲਬਾਤ ਕਰ ਰਹੇ ਹਾਂ। ਵੀਰ ਜੀ, ਤੁਹਾਡਾ ਦੋਨਾਂ ਦਾ ਸਵਾਗਤ ਹੈ ਸਾਡੇ ਸਪੈਸ਼ਲ ਸ਼ੋਅ 'ਚ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ।
ਵੀਰ ਜੀ, ਕਿਵੇਂ ਇਹ ਫੁਰਨਾ ਫੁਰਿਆ ਔਰ ਕਿਵੇਂ ਅੱਜ ਉਹ ਨੌਜਵਾਨ ਜਿਹੜੇ ਜ਼ਿੰਦਗੀ ਦੇ ਵਿੱਚ ਚਕਾਚੌਂਧ ਜ਼ਿੰਦਗੀ ਆਪਦੀ ਜਿਉਂਦੇ ਹੁੰਦੇ ਆਪਾਂ ਸਾਰਿਆਂ ਨੇ, ਪਰ ਅੱਜ ਆਪਾਂ ਦੇਖ ਸਕਦੇ ਹਾਂ ਕਿ ਬੇਸਹਾਰਾ ਲੋਕਾਂ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਚੱਲਣ ਲੱਗੇ।
ਜਿਵੇਂ ਆਪ ਜੀ ਨੂੰ ਪਤਾ ਹੈ ਕਿ ਸਾਡੇ ਸਾਰੇ ਅ, ਸਿੱਖਾਂ ਦੇ ਘਰਾਂ ਦੇ ਵਿੱਚ ਸ਼ੁਰੂ ਤੋਂ ਹੀ ਆਦਤ ਹੁੰਦੀ ਹੈ ਸੇਵਾ ਕਰਨ ਦੀ, ਹੈ ਨਾ? ਇਹ ਭਾਵਨਾ ਪਹਿਲਾਂ ਤੋਂ ਹੀ ਬਣੀ ਹੁੰਦੀ ਹੈ ਬਚਪਨ ਤੋਂ ਹੀ। ਤੇ ਜਿਹੜਾ ਆਪਣਾ ਦਸਵੰਧ ਕੱਢ ਕੇ ਅਸੀਂ ਆਪਣੇ ਹੱਥੀਂ, ਜਿਵੇਂ ਮਹਾਰਾਜ ਕਹਿੰਦੇ ਕਿ ਗਰੀਬ ਦਾ ਮੂੰਹ ਗੁਰੂ ਦੀ ਗੋਲਕ ਹੈ, ਤੇ ਅਸੀਂ ਦਸਵੰਧ ਕੱਢ ਕੇ ਆਪਣੇ ਹੱਥੀਂ ਲੋਕਾਂ ਦੀ ਜਿਹੜੀ ਲੋੜਵੰਦਾਂ ਦੀ ਸੇਵਾ ਕਰਨੀ, ਦਵਾਈਆਂ ਦਵਾ ਦੇਣੀਆਂ ਜ਼ਰੂਰਤਮੰਦਾਂ ਨੂੰ, ਕਿਸੇ ਦੇ ਘਰੇ ਰਾਸ਼ਨ ਨਹੀਂ ਹੈ ਰਾਸ਼ਨ ਦੇ ਦੇਣਾ, ਹੈ ਨਾ? ਕਿਸੇ ਬੱਚਿਆਂ ਦੇ ਮਤਲਬ ਪੜ੍ਹਾਈ ਦੇ ਅ, ਫੀਸ ਰੁਕੀ ਹੈ, ਉਹਨਾਂ ਦੀ ਫੀਸ ਭਰ ਦੇਣੀ। ਇੱਥੋਂ ਸ਼ੁਰੂਆਤ ਹੋਈ ਤੇ ਅੱਗੇ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸਦਕਾ ਜਿਵੇਂ ਉਹਨਾਂ ਨੇ ਫੁਰਨਾ ਭਰਿਆ, ਕੁਝ ਲੋੜਵੰਦ ਦੇਖਿਆ ਕਿ ਜ਼ਰੂਰਤਮੰਦ ਹੈਗੇ ਸੀ ਜਿਨ੍ਹਾਂ ਨੂੰ ਕੋਈ ਸਾਂਭ ਨਹੀਂ ਰਿਹਾ ਸੀਗਾ ਵਿਚਾਰੇ, ਜਿੱਦਾਂ ਅ, ਘਰੋਂ ਬੇਘਰ ਹੋਏ ਸੀ ਜਾਂ ਬੱਚਿਆਂ ਤੋਂ ਜਿਵੇਂ ਕਹਿ ਲਓ ਅੱਜ ਕੱਲ੍ਹ ਜੋ ਮਾਹੌਲ ਚੱਲਦਾ ਹੀ ਪਿਆ, ਆਪ ਸਾਰਿਆਂ ਨੂੰ ਪਤਾ ਹੈ ਕਿ ਬੱਚੇ ਜਿਹੜੇ ਆ ਉਹ ਗਲਤ ਸੁਸਾਇਟੀ ਦੇ ਹੋਣ ਕਰਕੇ, ਚੰਗੀ ਸੋਚ ਨਾ ਹੋਣ ਕਰਕੇ ਮਾਂ ਪਿਓ ਦੀ ਜਿਹੜੀ ਸੇਵਾ ਉਹ ਨਹੀਂ ਕਰ ਰਹੇ। ਫਿਰ ਸਾਨੂੰ ਲੱਗਿਆ ਕਿ ਕੁਛ ਤੇ ਲੋਕਾਂ ਨੂੰ ਅਸੀਂ ਅਵੇਅਰ ਕਰੀਏ, ਉਹਨਾਂ ਬੱਚਿਆਂ ਨੂੰ ਕਿ ਆਪਣੇ ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਹੈ। ਲੇਕਿਨ ਕਿਸੇ ਨੂੰ ਅਵੇਅਰ ਕਰਨ ਤੋਂ ਪਹਿਲਾਂ ਸਾਨੂੰ ਕੁਛ ਕਰਕੇ ਦਿਖਾਉਣਾ ਪਏਗਾ। ਸਾਡੀਆਂ ਗੱਲਾਂ ਦੇ ਉੱਤੇ ਕਿ- ਕਿਸੇ ਨੇ ਨਹੀਂ ਚੱਲਣਾ। ਜੋ ਅਸੀਂ ਕਰ ਰਹੇ ਹਾਂ, ਸਾਨੂੰ ਵੇਖ ਕੇ ਹੋ ਸਕਦਾ ਦੂਸਰੇ ਲੋਕਾਂ ਦੇ ਅੰਦਰ ਵੀ ਇਹ ਜਾਗਰਤੀ ਆਵੇ ਕਿ ਇਹ ਦੂਸਰੇ ਲੋਕ ਹੋ ਕੇ ਸਾਡੇ ਮਾਂ ਪਿਓ ਨੂੰ ਸੰਭਾਲ ਰਹੇ ਆ ਤੇ ਅਸੀਂ ਕਿਉਂ ਨਾ ਇਹ ਕੰਮ ਕਰੀਏ। ਤੇ ਇਹ ਸੋਚ ਨੂੰ ਲੈ ਕੇ ਅਸੀਂ ਫਿਰ ਇਹ ਸੇਵਾ ਦੇ ਵਿੱਚ ਚੱਲ ਪਏ ਤੇ ਹੌਲੀ ਹੌਲੀ ਜਿਹੜਾ ਹੈ ਕਿ ਭੈਣ ਭਰਾਵਾਂ ਦਾ, ਵੀਰਾਂ ਦਾ ਬਹੁਤ ਸਾਥ ਮਿਲਿਆ ਤੇ ਅੱਜ ਸੇਵਾ ਨਿਰੰਤਰ ਚੱਲ ਰਹੀ ਹੈ। ਲੋਕਾਂ ਨੂੰ ਇੱਥੇ ਆ ਕੇ ਅਹਿਸਾਸ ਹੁੰਦਾ ਕਿ ਵਾਕਈ ਇਹ ਇੱਕ ਸੱਚੀ ਸੁੱਚੀ ਸੇਵਾ ਹੈ, ਕਿਉਂਕਿ ਆਪਣੇ ਹੱਥੀਂ ਜਿਹੜਾ ਦਾਨ ਕਰ ਲੈਣਾ ਹੈ, ਆ ਕੇ ਸੰਤੁਸ਼ਟੀ ਹੋ ਜਾਂਦੀ ਹੈ ਕਿ ਸਾਡਾ ਦਿੱਤਾ ਹੋਇਆ ਦਸਵੰਧ ਸਹੀ ਜਗ੍ਹਾ ਲੱਗ ਰਿਹਾ, ਲੋੜਵੰਦਾਂ ਦੇ ਉੱਪਰ ਲੱਗ ਰਿਹਾ ਹੈ, ਇਹ ਨਹੀਂ ਹੈ ਕਿ ਮਤਲਬ ਕਿਸੇ ਗਲਤ ਜਗ੍ਹਾ ਤੇ ਜਾ ਰਿਹਾ ਹੈ। ਸੋ ਇਸ ਗੱਲ ਦੀ ਲੋਕਾਂ ਨੂੰ ਜ਼ਿਆਦਾ ਖੁਸ਼ੀ ਹੁੰਦੀ ਹੈ ਔਰ ਇਸ ਤਰ੍ਹਾਂ ਲੋਕ ਸਾਡੇ ਨਾਲ ਬਹੁਤ ਸਹਿਯੋਗ ਕਰ ਰਹੇ ਹੈ। ਆ ਕੇ ਇੱਥੇ ਬੱਚੇ ਜਨਮ ਦਿਨ ਵੀ ਮਨਾਉਂਦੇ ਆ, ਆਪਣੀ ਸਾਲਗਿਰਾਹ ਵੀ ਮਨਾਉਂਦੇ ਆ ਤੇ ਹੋਰ ਵੀ ਕੋਈ ਫੰਕਸ਼ਨ ਹੋਵੇ ਤੇ ਇੱਥੇ ਸਾਡੇ ਨਾਲ ਆ ਕੇ ਜ਼ਰੂਰ ਸਹਿਯੋਗ ਕਰਦੇ ਆ।
ਵੀਰ ਜੀ, ਐਨ ਆਰ I ਵੀਰਾਂ ਦਾ ਬਹੁਤ ਵੱਡਾ ਅਹ, ਹੈਗਾ ਖੁਸ਼ੀ ਉਹਨਾਂ ਨੂੰ। ਉਹ ਹੁਣ ਜਦੋਂ ਇੱਧਰ ਆਉਂਦੇ ਆ, ਜਿਵੇਂ ਉਹ ਸਥਾਨਾਂ ਤੇ ਸੇਵਾ ਕਰਨ ਜਾਂਦੇ ਆ, ਦੇਖਣ ਜਾਂਦੇ ਆ, ਉਹ ਇੱਥੇ ਆ ਕੇ ਵੀ ਵਿਜ਼ਿਟ ਕਰਦੇ ਆ ਔਰ ਇੱਥੇ ਆ ਕੇ ਇਹਨਾਂ ਦੇ ਨਾਲ ਚਾਹ ਪਾਣੀ ਪੀਂਦੇ ਆ ਔਰ ਇਹ ਦੇਖਦੇ ਆ ਵੀ ਵਾਕਈ ਯਾਰ ਇਹ ਤਾਂ ਸਾਡੇ ਭਰਾਵਾਂ ਨੇ, ਸਾਡੇ ਸਿੱਖ ਭਰਾਵਾਂ ਨੇ ਇੱਕ ਬਹੁਤ ਵੱਡਾ ਇੱਕ ਕੁੰਭ ਰਚਤਾ ਇੱਥੇ।
ਦੇਖੋ ਜੀ, ਇਹ ਤੇ ਜਦੋਂ ਐਨ ਆਰ I ਵੀਰ ਇੱਥੇ ਸਾਡੇ ਕੋਲ ਵਿਜ਼ਿਟ ਕਰਦੇ ਆ ਜਾਂ ਕੋਈ ਹੋਰ ਦਾਨੀ ਸੱਜਣ ਆਉਂਦੇ ਆ, ਉਹ ਦੇਖ ਕੇ ਇਸ ਪਰਿਵਾਰਾਂ ਨੂੰ, ਆ ਜਿਹੜੇ ਅਨਾਥ ਆਸ਼ਰਮ ਦੇ ਵਿੱਚ ਪਰਿਵਾਰ ਸਾਡਾ, ਇਹ ਸਾਡੇ ਬਜ਼ੁਰਗ ਆ, ਇਹ ਸਾਡੀਆਂ ਮਾਤਾਵਾਂ ਵਾ, ਇਹਨਾਂ ਨੂੰ ਮਿਲ ਕੇ ਬੜੀ ਖੁਸ਼ੀ ਮਹਿਸੂਸ ਹੁੰਦੀ ਆ। ਇਹ ਵੀ ਖੁਸ਼ ਹੋ ਜਾਂਦੇ ਆ ਵੀ ਚਲੋ ਸਾਨੂੰ ਕੋਈ ਮਿਲਣ ਆਇਆ, ਸਾਡਾ ਕੋਈ ਹਾਲ ਚਾਲ ਪੁੱਛਦਾ। ਤੇ ਅਸੀਂ ਧੰਨਵਾਦ ਕਰਦੇ ਹਾਂ ਐਨ ਆਰ I ਵੀਰਾਂ ਦਾ। ਅੱਗੇ ਵੀ ਸਾਡੀ ਬਹੁਤ ਸਪੋਰਟ ਕੀਤੀ ਆ ਤੇ ਉਸ ਹੁਣ ਵੀ ਸਾਨੂੰ ਇੱਕ ਜ਼ਰੂਰਤ ਸੀਗੀ ਐਂਬੂਲੈਂਸ ਦੀ, ਉਹਦੇ ਵਾਸਤੇ ਵੀ ਸਾਨੂੰ ਸਪੋਰਟ ਕਰ ਰਹੇ ਆ। ਤੋ ਅਸੀਂ ਅਰਦਾਸ ਕਰਾਂਗੇ ਉਹ ਵੱਧ ਤੋਂ ਵੱਧ ਸਾਡੀ ਸਪੋਰਟ ਕਰਦੇ ਰਹਿਣ ਤੇ ਅਸੀਂ ਇਸੇ ਤਰ੍ਹਾਂ ਹੀ ਇਹ ਮਤਲਬ ਪਰਿਵਾਰਾਂ ਦੀ, ਇਹ ਅਨਾਥਾਂ ਦੀ ਸੇਵਾ ਕਰਦੇ ਰਹੀਏ।
ਦਰਸ਼ਕੋ, ਤੁਹਾਨੂੰ ਪਤਾ ਹੀ ਆ ਕਿ ਇੱਕ ਕੋਈ ਇਹਨਾਂ ਨੇ ਬੋਰਡ ਨਹੀਂ ਬਾਹਲੇ ਲਾਏ ਵੇ। ਵੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਪਿੰਡ ਦੇ ਵਿੱਚ ਆ ਕੇ ਔਰ ਕਿੰਨਾ ਸੋਹਣਾ ਖਾਣਾ। ਸਵੇਰ ਇਹਨਾਂ ਨੂੰ ਚਾਹ ਦਿੱਤੀ ਜਾਂਦੀ ਆ, ਸਵੇਰ ਇਹਨਾਂ ਨੂੰ ਨਾਸ਼ਤਾ ਦਿੱਤਾ ਜਾਂਦਾ, ਦੁਪਹਿਰ ਦੀ ਰੋਟੀ ਦਿੱਤੀ ਜਾਂਦੀ ਆ, ਰਾਤ ਦੀ ਰੋਟੀ ਦਿੱਤੀ ਜਾਂਦੀ ਆ, ਦ- ਸ਼ਾਮ ਦੀ ਚਾਹ ਦਿੱਤੀ ਜਾਂਦੀ ਆ। ਕੋਈ ਵੀ ਫਰੂਟ ਫਰਾਟ ਲੈ ਕੇ ਆਉਂਦਾ ਤੇ ਉਹ ਵੀ ਨਾਲ ਅਟੈਚ ਹੁੰਦੇ ਆ, ਆਪ ਦੁੱਧ ਵੀ ਇਹਨਾਂ ਨੂੰ ਪਿਆਇਆ ਜਾਂਦਾ। ਮਤਲਬ ਇਹਨਾਂ ਦੀ ਪੂਰੀ ਘਰ ਵਾਂਗੂ ਰੇ- ਦੇਖ ਰੇਖ ਹੁੰਦੀ ਆ। ਕੋਈ ਵੀ ਭਰਾ ਇਸ ਚੈਨਲ ਦੇ ਮਾਧਿਅਮ ਤੇ ਦੇਖ ਰਿਹਾ, ਤੁਸੀਂ ਆ ਕੇ ਵਿਜ਼ਿਟ ਵੀ ਕਰ ਸਕਦੇ ਹੋ, ਦੇਖ ਵੀ ਸਕਦੇ ਹੋ ਤੇ ਤੁਸੀਂ ਕੋਈ ਯੋਗਦਾਨ ਪਾਉਣਾ ਤਾਂ ਪਾ ਵੀ ਸਕਦੇ ਹੋ, ਕਿਉਂਕਿ ਇਹ ਤੁਹਾਡੇ ਇਸ ਭਰਾਵਾਂ ਦੇ ਸੇਵਾ ਦੇ ਨਾਲ ਹੀ ਆ। ਆਉਣ ਵਾਲੇ ਸਮੇਂ 'ਚ ਤੋਂ ਲਿਜਾ ਕੇ ਬਾਹਰ ਕਿਤੇ ਵੱਡੀ ਜਗ੍ਹਾ ਦੇ ਉੱਪਰ ਇਹ ਸਥਾਨ, ਕਿਉਂਕਿ ਦਿਨੋਂ ਦਿਨ ਲੋੜਵੰਦ ਜਿਹੜੇ ਲੋਕ ਆ ਉਹਨਾਂ ਦੀ ਸੰਖਿਆ ਵੱਧਦੀ ਜਾ ਰਹੀ ਆ, ਲੋਕ ਕਿਰਤਘਣ ਹੁੰਦੇ ਜਾ ਰਹੇ ਨੇ, ਮਾਂ-ਬਾਪ ਦੀ ਸੇਵਾ ਨਹੀਂ ਕਰਦੇਗੇ। ਆਉਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਹਨੇ ਵੱਡਾ ਰੂਪ ਧਾਰਨ ਕਰਨਾ। ਵੀਰ ਜੀ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਖਾਣੇ ਦੀ ਗੱਲ ਕਰੀਏ ਤੇ ਜੋ ਸਾਡਾ ਆਪਣੇ ਬੱਚੇ ਪਰਿਵਾਰਾਂ ਦੇ ਵਿੱਚ ਜੋ ਖਾਣ ਨੂੰ ਬਣਦਾ, ਉਹ ਸਾਰਾ ਹੀ ਇਹਨਾਂ ਦੇ ਸ- ਮਤਲਬ ਪਰਿਵਾਰ ਸਾਰੇ ਆਸ਼ਰਮ ਦੇ ਜੀਆਂ ਵਾਸਤੇ ਉਸੇ ਤਰ੍ਹਾਂ ਹੀ ਉਹ ਕੁਛ ਹੀ ਬਣਦਾ। ਜੇ ਕਿਸੇ ਦੀ ਮਰਜ਼ੀ ਹੋਵੇ, ਉਹਨੂੰ ਪੁੱਛ ਲਈਦਾ ਵੀ ਤੁਸੀਂ ਕੀ ਖਾਣਾ, ਉਹਨਾਂ ਦੇ ਹਿਸਾਬ ਨਾਲ ਬਜ਼ੁਰਗ ਕੋਈ ਕਹੇ ਮੈਨੂੰ ਆਹ ਚਾਹੀਦਾ, ਆਪਾਂ ਉਸੇ ਹਿਸਾਬ ਨਾਲ ਬਣਾਉਂਦੇ ਆ। ਤੇ ਦੂਸਰੀ ਗੱਲ ਇਹ ਆ ਵੀ ਜਿਹੜੇ ਮਰੀਜ਼ ਜਿਨ੍ਹਾਂ ਦਾ ਕੋਈ ਘਰ ਹੈਗਾ, ਜਿਹੜੇ ਆਪਣੇ ਪਰਿਵਾਰਾਂ ਤੋਂ ਸਤਾਏ ਹੋਏ ਆ, ਜੇ ਉਹਨਾਂ ਦਾ ਕੋਈ ਇਲਾਜ ਕਰਨ ਵਾਲਾ, ਆਪਾਂ ਇਲਾਜ ਕਰਕੇ ਉਹਨਾਂ ਨੂੰ ਉਹਨਾਂ ਨੂੰ ਸਮਝਾ ਕੇ ਪਰਿਵਾਰਾਂ ਨੂੰ ਉਹਨਾਂ ਦੇ ਘਰ ਛੱਡ ਕੇ ਫੇਰ ਆਉਂਦੇ ਆ, ਤਾਂ ਕਿ ਉਹ ਪਰਿਵਾਰ ਤੋਂ ਨਾ ਟੁੱਟਣ। ਉਹਨਾਂ ਨੂੰ ਸਮਝਾਇਆ ਜਾਂਦਾ, ਉਹਨਾਂ ਨੂੰ ਅਵੇਅਰ ਕੀਤਾ ਜਾਂਦਾ ਤੇ ਉਹਨਾਂ ਦਾ ਇਲਾਜ ਕਰਕੇ ਫਿਰ ਉਹ ਆਪਣੇ ਘਰ ਖੁਸ਼ੀ-ਖੁਸ਼ੀ ਰਹਿੰਦੇ ਆ ਬੱਚਿਆਂ ਦੇ ਕੋਲ। ਅਸੀਂ ਨਹੀਂ ਚਾਹੁੰਦੇ ਕਿ ਜ਼ਬਰਦਸਤੀ ਕਿਸੇ ਨੂੰ ਰੱਖਿਆ ਜਾਵੇ। ਅਸੀਂ ਕਹਿੰਦੇ ਜਿਹਦਾ ਘਰ ਹੈ ਉਹਨੂੰ ਘਰ ਪਹੁੰਚਾਓ, ਤੇ ਜਿਹੜਾ ਨਹੀਂ ਹੈਗਾ ਤੇ ਉਹ ਮਹਾਰਾਜ ਨੇ ਸਾਨੂੰ ਜਿਹੜੀ ਸੇਵਾ ਦਿੱਤੀ ਆ, ਅਸੀਂ ਉਸੇ ਹਿਸਾਬ ਨਾਲ ਆਪਾਂ ਕਰੀ ਜਾਵਾਂਗੇ। ਇਹ ਸਾਰੇ ਆਮ ਸਾਰੇ ਲੋਕਾਂ ਦੇ ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਕਰ ਰਹੇ ਹਾਂ।
ਵੀਰ ਜੀ, ਸਾਫ ਸੁਥਰੇ ਬਿਸਤਰੇ, ਸਾਫ ਸੁਥਰੇ ਕੱਪੜੇ, ਸਾਫ ਸੁਥਰੇ ਬਾਥਰੂਮ, ਸਾਫ ਸੁਥਰੀ ਰਸੋਈ, ਹਰ ਚੀਜ਼ ਦਾ ਸਫਾਈ ਦਾ ਪੂਰਾ ਧਿਆਨ ਰੱਖਿਆ। ਉਹਦੇ ਲਈ ਕਾਫੀ ਲੋਕ ਜਿਹੜੇ ਹੈਗੇ ਵਿੱਚ ਅਟੈਚ ਨੇ ਔਰ ਜਿਹੜੇ ਸੇਵਾ ਕਰਦੇ ਨੇ।
ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਗਾ ਜੀ, ਜਿਹਨੇ ਵੀ ਦੇਖਣਾ ਹੋਵੇ ਆ ਕੇ ਦੇਖ ਸਕਦਾ, ਕਿਉਂਕਿ ਫਿਲਹਾਲ ਸਾਡੇ ਕੋਲ ਫੈਸਿਲਿਟੀਆਂ ਬਹੁਤ ਘੱਟ ਨੇ। ਆਪਾਂ ਚਾਹੁੰਦੇ ਹਾਂ ਕਿ ਆਪਾਂ ਜਿੱਦਾਂ ਆਪਣੇ ਮਾਂ ਪਿਓ ਦੀ, ਆਪਣੇ ਬੱਚਿਆਂ ਦੀ ਵੱਧ ਤੋਂ ਵੱਧ ਸੇਵਾ, ਜੋ ਸਹੂਲਤਾਂ ਦੇਈ ਦਿੰਦੇ ਆ, ਅਸੀਂ ਵੀ ਇਹਨਾਂ ਨੂੰ ਉਹ ਸਹੂਲਤਾਂ ਦਈਏ। ਕੁਝ ਮਤਲਬ ਕਿ ਲਾਈਟ ਦੇ ਵਿੱਚ ਜਦੋਂ ਪ੍ਰੋਬਲਮ ਆਉਂਦੀ ਆ, ਜਨਰੇਟਰ ਦੀ ਘਾਟ ਹੈ, ਫਿਰ ਫਿਰ ਐਂਬੂਲੈਂਸ ਦੀ ਬੜੀ ਸਾਨੂੰ ਦਿੱਕਤ ਆਉਂਦੀ ਆ, ਕਿਉਂਕਿ ਹੁਣ ਇੱਕ ਇੱਕ ਦੋ ਤਿੰਨ ਚਾਰ ਪੇਸ਼ੈਂਟ ਸਾਡੇ ਕੋਲ ਇੱਦਾਂ ਦੇ ਆ ਕਿ ਜਿਨ੍ਹਾਂ ਨੂੰ ਹਰ ਹਫਤੇ ਆਪਾਂ ਹੋਸਪਿਟਲ ਲੈ ਕੇ ਜਾਣਾ ਹੁੰਦਾ, ਤੇ ਇਸ ਚੀਜ਼ ਦੀ ਦਿੱਕਤ ਆ ਰਹੀ ਆ। ਪਰ ਲੇਕਿਨ ਵੇਖੋ, ਲੋਕੀ ਦੇਖ ਦੇਖ ਕੇ ਸਾਨੂੰ ਇਹ ਹੌਸਲਾ ਦੇ ਰਿਹਾ, ਕੋਈ ਗੱਲ ਨਹੀਂ ਵੀ ਤੁਸੀਂ ਕਰੋ, ਆਪਾਂ ਤੁਹਾਡੇ ਨਾਲ ਆ। ਤੇ ਉਹ ਆਉਣੇ ਵਾਲੇ ਸਮੇਂ ਦੇ ਵਿੱਚ ਲੋਕਾਂ ਦੇ ਸਹਿਯੋਗ ਨਾਲ, ਦਾਨੀ ਐਨ ਆਰ I ਸੱਜਣਾਂ ਦੇ ਸਹਿਯੋਗ ਦੇ ਨਾਲ ਆਪਾਂ ਉਹ ਵੀ ਘਾਟਾਂ ਪੂਰੀਆਂ ਕਰਕੇ ਹਰ ਫੈਸਿਲਿਟੀ ਦੇਣ ਨੂੰ ਆਪਾਂ ਤਤਪਰ ਹਾਂ।
ਵੀਰ ਜੀ, ਅਸੀਂ ਚਾਹਾਂਗੇ ਕਾਈਂਡਲੀ ਸਾਨੂੰ ਸਾਰਾ ਵਿਜ਼ਿਟ ਵੀ ਕਰਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਹ ਪ੍ਰਭ ਆਸ਼ਰਮ ਵਿਖੇ ਆਏ ਹਾਂ। ਅਸੀਂ ਅੱਜ ਤੁਹਾਨੂੰ ਦੱਸਦੇ ਹਾਂ ਬਜ਼ੁਰਗਾਂ ਬਾਰੇ। ਸਾਡੇ ਆਸ਼ਰਮ 'ਚ ਬਜ਼ੁਰਗ ਰਹਿੰਦੇ ਨੇ ਤੇ ਅਸੀਂ ਤੁਹਾਨੂੰ ਉਹਨਾਂ ਦੇ ਨਾਲ ਪਰਿਚੈ ਕਰਾਉਂਦੇ ਹਾਂ। ਹਾਂਜੀ, ਇਹ ਛੋਟਾ ਨੰਗਲ ਤੋਂ ਨੇ ਪਰਿਵਾਰ ਆਇਆ ਹੈ, ਮਾਤਾ ਜੀ ਨੇ ਤੇ ਮੈਂਟਲੀ ਅਪਸੈਟ ਨੇ। ਇਹਨਾਂ ਦਾ ਨਾਂ ਰੀਟਾ ਰਾਣੀ ਹੈ ਜੀ। ਇਹ ਉਹਨਾਂ ਦੇ ਪਿਤਾ ਜੀ ਨੇ, ਆ ਉਹਨਾਂ ਦਾ ਮੁੰਡਾ ਹੈ। ਇਹ ਪੜ੍ਹਿਆ ਲਿਖਿਆ ਹੈ ਤੇ ਆਪਣਾ ਨਹੀਂ ਦੱਸ ਸਕਦੇ, ਬੋਲ ਨਹੀਂ ਸਕਦੇ, ਮੈਂਟਲੀ ਅਪਸੈਟ ਨੇ ਇਹ ਵੀ। ਤੁਸੀਂ ਇੱਥੇ, ਤੁਹਾਨੂੰ ਇੱਥੇ ਆ ਕੇ ਕਿੱਦਾਂ ਦਾ ਲੱਗਾ, ਦੱਸਿਓ ਮਾੜਾ ਜਿਹਾ।
ਇੱਥੇ ਬਹੁਤ ਵਧੀਆ ਲੱਗਾ ਜੀ।
ਤੁਸੀਂ ਇੱਥੇ ਕਿ- ਕਿਹਦਾ ਇਲਾਜ ਕਰਾਉਣਾ ਹੈ ਇੱਥੇ?
ਇਹ ਆਪਣਾ ਲੜਕਾ ਹੈ।
ਠੀਕ ਆ।
ਤੇ ਇਹ ਆਪਣੀ ਘਰ ਦੀ ਹੈ।
ਓਕੇ ਓਕੇ ਠੀਕ ਆ। ਫੈਮਿਲੀ ਇੱਥੇ ਆ?
ਹਾਂਜੀ, ਫੈਮਿਲੀ।
ਇੱਥੇ ਤੁਹਾਨੂੰ ਵਧੀਆ ਲੱਗਦਾ ਆ ਕੇ?
ਬਹੁਤ ਵਧੀਆ।
ਖਾਣਾ ਖੁਣਾ ਵਧੀਆ ਮਿਲਦਾ, ਘਰ ਵਰਗਾ ਸਾਰਾ?
ਵਧੀਆ ਬਿਲਕੁਲ।
ਅਸੀਂ ਇਹਨਾਂ ਨੂੰ ਗੁੱਜਰ ਪਰਿਵਾਰ ਤੋਂ ਛੁਡਾ ਕੇ ਲਿਆਏ ਹਾਂ। ਇਹਨਾਂ ਨੂੰ ਬੰਨਿਆ ਹੋਇਆ ਸੀਗਾ ਤੇ ਇਹਨਾਂ ਨੂੰ ਮਾਰਿਆ ਕੁੱਟਿਆ ਵੀ ਹੈ, ਇਹਨਾਂ ਨੂੰ ਕੰਮ ਵੀ ਇਹਨਾਂ ਤੋਂ ਲੈਂਦੇ ਸੀਗੇ ਬਹੁਤ ਜ਼ਿਆਦਾ ਤੇ ਬੋਲ ਚਾਲ ਨਹੀਂ ਸਕਦੇ, ਮੈਂਟਲੀ ਅਪਸੈਟ ਨੇ ਇਹ ਵੀ।
ਠੀਕ ਆ ਹੁਣ?
ਆ ਵਾਹਿਗੁਰੂ ਕੀ ਫਤਿਹ।
ਇਹ ਬਾਪੂ ਜੀ ਅ, ਨਾਲ ਇੱਥੇ ਪਿੰਡ ਹੈ, ਚਾਲੀ ਬਿਆਲੀ ਸਾਲ ਇਹਨਾਂ ਨੇ ਸੇਵਾ ਕੀਤੀ ਹੈ, ਕਿਸੇ ਦੇ ਘਰ ਰਹਿ ਕੇ ਪਸ਼ੂਆਂ ਦੀ ਸੇਵਾ ਕਰਦੇ ਰਹੇ ਆ, ਰੋਟੀ ਪਾਣੀ ਬਿਨਾਂ ਤਨਖਾਹ ਤੋਂ। ਚਾਲੀ ਸਾਲ ਬਾਅਦ ਜਦੋਂ ਬਜ਼ੁਰਗ ਹੋ ਗਿਆ, ਇਹਨਾਂ ਦੇ ਪ੍ਰੋਬਲਮ ਸੀ, ਉਹਦਾ ਇਲਾਜ ਵੀ ਨਹੀਂ ਹੋ ਪਾਇਆ, ਇਹਨਾਂ ਦੀ ਅੱਖਾਂ ਦਾ ਇਲਾਜ ਨਹੀਂ ਹੋ ਪਾਇਆ, ਤਾਂ ਅਖੀਰ ਕਿ ਇਹਨਾਂ ਦੀ ਜਦੋਂ ਹਾਲਤ ਬਿਲਕੁਲ ਖਰਾਬ ਹੋ ਗਈ, ਕੰਮਕਾਰ ਕਰਨ ਦੇ ਲਾਇਕ ਨਹੀਂ ਰਹੇ, ਫਿਰ ਇਹਨਾਂ ਨੂੰ ਉਸ ਪਰਿਵਾਰ ਨੇ ਆਸ਼ਰਮ ਦੇ ਕੋਲ ਛੱਡ ਦਿੱਤਾ।
ਅੱਜ ਸਾਡੇ ਕੋਲ ਤਿੰਨ ਸਾਲ ਤੋਂ ਸਾਡੇ ਕੋਲ ਨੇ ਬਾਪੂ ਜੀ। ਇਹਨਾਂ ਦੀ ਜਿਹੜੀ ਸੇਵਾ ਹੁੰਦੀ ਹੈ, ਪੂਰੇ ਤਰੀਕੇ ਇਹਨਾਂ ਦਾ ਜੋ ਇਲਾਜ ਕਰਾਇਆ ਜਾਂਦਾ ਹੈ ਤੇ ਬਹੁਤ ਹੀ ਇਹ ਵਧੀਆ ਨੇਚਰ ਦੇ ਨੇ। ਬਹੁਤ ਹੀ ਰੌਣਕ ਸਾਡੇ ਇਸ ਆਸ਼ਰਮ ਪਰਿਵਾਰ ਦੀ ਸਭ ਤੋਂ ਵਧੀਆ ਰੌਣਕ ਨੇ ਜੀ ਇਹ। ਇਹੋ ਜਿਹੇ ਬਜ਼ੁਰਗਾਂ ਦੀ ਸੇਵਾ ਕਰਕੇ ਹੀ ਸਾਨੂੰ ਜਿਹੜੀ ਇਹ ਮਨ ਦੀ ਜਿਹੜੀ ਸੰਤੁਸ਼ਟੀ ਮਿਲਦੀ ਹੈ। ਅਸਲੀ ਸੇਵਾ ਇਹੋ ਜਿਹੇ ਬਜ਼ੁਰਗਾਂ ਦੀ ਸੇਵਾ ਹੀ ਹੈ। ਤੋਂ ਉਦਨਵਾਲ ਤੋਂ ਨੇ ਤੇ ਮਤਲਬ ਕਿਸ ਤਰ੍ਹਾਂ ਤੁਸੀਂ ਇੱਥੇ ਆਏ, ਆਪਣੇ ਬਾਰੇ ਦੱਸੋ ਮਾੜਾ ਜਿਹਾ ਕਿ ਪਹਿਲਾਂ ਕਿਸ ਤਰ੍ਹਾਂ?
ਜੀ ਮੈਂ ਮੈਂ ਪਹਿਲਾਂ ਆਪਣੇ ਘਰ ਆਪਣੇ ਰਹਿੰਦੀ ਹਾਂ ਅਤੇ ਉਸ ਤੋਂ ਬਾਅਦ ਉਹਨਾਂ ਨੇ ਨੇ ਆਪਣੀ ਕੁੜੀ ਕੋਲ, ਕੁੜੀ ਮੇਰੀ ਲੈ ਕੇ ਆਈ ਸੀ ਮੈਨੂੰ, ਕਿਉਂਕਿ ਮੈਂ ਪਹਿਲੇ ਦੂਜੇ ਜਗ੍ਹਾ ਜਗ੍ਹਾ 'ਤੇ ਲੈ ਕੇ ਗਈ ਸੀ ਮੈਨੂੰ। ਮੈਂ ਜਿਨ੍ਹਾਂ ਦੇ ਘਰ ਰਹਿੰਦੀ ਹਾਂ ਤਾਂ ਉਹਨਾਂ ਨੇ ਮੈਨੂੰ ਭੇਜ ਦਿੱਤਾ ਉੱਥੇ। ਉਹਨਾਂ ਮੈਨੂੰ ਮਾਰ ਕੁੱਟ ਕੇ ਬੁਰਾ ਹਾਲਤ ਕੀਤੀ।
ਪਹਿਲੇ ਕਿਹੜੇ ਆਸ਼ਰਮ, ਅੰਮ੍ਰਿਤਸਰ ਕਿੱਥੇ?
ਉੱਧਰ ਨਾਂ ਨਾਂ ਨਹੀਂ ਮੈਨੂੰ ਚੇਤਾ ਆਉਂਦਾ ਕਿਹੜੇ, ਕਿਉਂਕਿ ਉਹਨਾਂ ਹਾਂ ਉਹਨਾਂ ਮੈਨੂੰ ਮਾਰ ਕੁੱਟ ਕੇ ਬੜਾ ਮਾਰਿਆ ਕੁੱਟਿਆ ਇੰਨਾ, ਅਜੇ ਤੱਕ ਮੇਰਾ ਹਾਲਤ ਪਈ ਬੁਰੀ ਹਾਲਤ ਹੁੰਦੀ ਪਈ ਆ, ਬੈਠਾ ਖਲੋਤਾ ਨਹੀਂ ਜਾਂਦਾ ਉਹਨਾਂ ਦਾ।
ਅੱਛਾ ਅੱਛਾ, ਫਿਰ ਉਹ ਉਸ ਆਸ਼ਰਮ ਵਾਲਿਆਂ ਨੇ ਫਿਰ ਕੀ ਕੀਤਾ ਤੁਹਾਨੂੰ? ਠੀਕ ਹੈ, ਤੇ ਇੱਥੇ ਫਿਰ ਇੱਥੇ ਕਦੋਂ ਆਏ ਤੁਸੀਂ?
ਅਤੇ ਇਹਨਾਂ ਨੇ ਮਾਰਿਆ ਕੁੱਟਿਆ। ਹੁਣ ਉਸ ਤੋਂ ਬਾਅਦ ਜਿੱਦਣ ਮੁੜ ਕੇ ਮੈਂ ਕੁੜੀ ਮੇਰੀ ਲੈ ਆਈ, ਮੈਂ ਕੁੜੀ ਨੇ ਦੱਸਿਆ, ਕੁੜੀ ਨੇ ਜਿੱਦਣ ਮੈਂ ਹੁਣ ਮੈਂ ਆਈ ਹਾਂ ਉਦੋਂ ਦੀ ਮੈਂ ਤਾਂ ਇਸ ਤੋਂ ਬਾਅਦ ਮੈਨੂੰ ਇਹਨਾਂ ਇਹਨਾਂ ਨੇ ਬਹੁਤ ਪਿਆਰ ਕਰ ਦਿੱਤਾ।
ਇੱਥੇ ਆ ਕੇ ਕਿਸ ਤਰ੍ਹਾਂ ਲਾ- ਠੀਕ ਹੈ?
ਇੰਨਾ ਪਿਆਰ ਦਿੰਦੇ ਪਏ ਆ ਕਿ ਮੈਨੂੰ ਕੋਈ ਗੱਲ ਤਾਂ ਹੈ ਨਹੀਂ ਗੀ।
ਕੋਈ ਕ- ਕੋਈ ਦਿੱਕਤ ਤਾਂ ਨਹੀਂ ਇੱਥੇ ਕਿਸੇ ਗੱਲ ਦੀ?
ਨਹੀਂ, ਕਿਸੇ ਗੱਲ ਦੀ ਮਾਸਾ ਜੀ ਨੇ ਇੰਨਾ ਕੁ ਇੰਨਾ ਪਿਆਰ ਕਰਦੇ ਪਏ ਨੇ, ਇੰਨਾ ਹਰ ਤਰ੍ਹਾਂ ਦੀ ਗੱਲ ਕਰਦੇ।
ਸੇਵਾ ਕਿਵੇਂ? ਰੋਟੀ ਪਾਣੀ ਬਹੁਤ ਵਧੀਆ ਮਿਲਦਾ ਹੈ?
ਰੋਟੀ ਪਿਆ ਰੋਟੀ ਪਾਣੀ ਇੰਨਾ ਜਿੱਦੇ ਜਿਹੜਾ ਮਰਜ਼ੀ ਦੇਣਾ ਦੇ ਦਿੰਦੇ, ਜਿਸ ਤਰ੍ਹਾਂ ਮਰਜ਼ੀ ਹਰ ਇੱਕ ਤਰ੍ਹਾਂ ਰੋਟੀ ਪਾਣੀ ਦਿੰਦੇ, ਹਰ ਤਰ੍ਹਾਂ ਦੇ ਦਿੰਦੇ।
ਸੰਤੁਸ਼ਟ ਹੋ ਪੂਰੀ ਤਰ੍ਹਾਂ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਮੈਂ ਕਹਿੰਦੀ ਇਸ ਤਰ੍ਹਾਂ ਹਰ ਇੱਕ ਵਾਰ ਇਸ ਤਰ੍ਹਾਂ ਮਿਲਿਆ, ਹਰ ਇੱਕ ਨੂੰ ਮਿਲੇ ਜਿਸ ਤਰ੍ਹਾਂ।
ਅਸੀਂ ਤਾਂ ਕੁੜੀ ਕੋਲ ਰਹਿੰਦੇ ਸੀ ਤੇ ਪਿਛਲੇ ਸਿਰੇ ਨੇ ਉਹਨਾਂ ਨੂੰ ਕਿਹਾ ਸੀ ਵੀ ਨਾ ਲਿਓ, ਇਹ ਲੈ ਜਾਓ ਜੇ ਲੈਣੀ ਆ।
ਅੱਛਾ
ਤੇ ਨਹੀਂ ਨਹੀਂ ਲੈ ਨਹੀਂ ਲੈ ਕੇ ਗਏ।
ਅੱਛਾ, ਬੇਟਾ ਨਹੀਂ ਲੈ ਕੇ ਗਏ? ਠੀਕ ਹੈ, ਤੇ, ਅ, ਬੇਟਾ ਤੇ ਘ- ਤੇ ਉਹਨੇ ਉਹਨੇ ਆਪਣੇ
ਬੇਟਾ ਹੈਗਾ।
ਬੇਟਾ ਤੇ ਘਰ
ਕੋਲ ਨਹੀਂ ਰੱਖਿਆ ਹੈ?
ਨਹੀਂ
ਘਰ ਵਾਲੇ ਨੇ ਨਹੀਂ ਰੱਖਿਆ ਨਾ?
ਘਰ ਵਾਲੇ ਨੇ ਵੀ ਨਹੀਂ ਰੱਖਿਆ।
ਨਹੀਂ, ਘਰ ਵਾਲੇ ਨੇ ਨਹੀਂ ਰੱਖੀ।
ਤੇ ਬੇਟੀ ਮਜਬੂਰ ਹੋਣੀ ਹੈ ਨਾ।
ਹਾਂਜੀ।
ਠੀਕ ਹੈ। ਤੇ ਇਸੇ ਇੱਥੇ ਆਣ ਕੇ ਕਿੱਦਾਂ ਤੁਹਾਨੂੰ ਮਹਿਸੂਸ ਹੋਇਆ ਵੀ ਠੀਕ ਹੈ ਇੱਥੇ ਮਾਹੌਲ,
ਤੇ ਠੀਕ ਹੈ ਸੇਵਾ?
ਹਾਂਜੀ, ਠੀਕ ਹੈ, ਸਭ ਕੁਛ ਠੀਕ ਹੈ।
ਰੋਟੀ ਪਾਣੀ ਖਾਣ ਪੀਣ ਵਾਸਤੇ ਘਰ ਵਾਲਾ ਮਾਹੌਲ ਹੈ ਇੱਥੇ ਕਿ ਜਾਂ ਮਤਲਬ ਕੋਈ ਓਪਰਾਪਨ ਤਾਂ ਨਹੀਂ ਹੁੰਦਾ?
ਤੇ ਕਿਵੇਂ ਠੀਕ ਲੱਗਦਾ ਰੋਟੀ ਪਾਣੀ, ਸੇਵਾ ਕਿੱਦਾਂ ਠੀਕ ਹੁੰਦੀ ਹੈ?
ਨਹੀਂ, ਠੀਕ ਹੈ ਵੀ।
ਦੋਨੇ ਮਾਤਾ, ਕੀ ਨਾਂ ਤੁਹਾਡਾ?
ਇੰਦਰ ਕੌਰ।
ਇੰਦਰ ਕੌਰ। ਅਹ ਕਿਵੇਂ ਆਏ ਇੱਥੇ, ਕਿਸ ਤਰ੍ਹਾਂ?
ਇੱਥੇ ਆਏ ਆ ਵੀ ਪਤਾ ਲੱਗਾ ਤੁਹਾਡਾ ਵੀ ਇੱਦਾਂ ਕਰਕੇ ਵੀ ਸਾਂਭਦੇ ਆ, ਅਤੇ ਇਸ ਕਰਕੇ ਮੇਰੀ ਲੜਕੀ ਗਈ ਸੀ ਅਤੇ ਫਿਰ ਤੁਹਾਡੇ ਕੋਲ ਬੁਲਾ ਕੇ ਤੁਹਾਨੂੰ ਮੈਨੂੰ ਘਲਾ ਤਾ ਇੱਥੇ।
ਹਾਂਜੀ, ਠੀਕ, ਹਾਂਜੀ। ਤੇ ਇੱਥੇ ਕਿਸ ਤਰ੍ਹਾਂ ਸੰਤੁਸ਼ਟ ਹੋ, ਸੇਵਾ ਠੀਕ ਹੁੰਦੀ ਹੈ ਇੱਥੇ, ਕੋਈ ਦਿੱਕਤ ਤਾਂ ਨਹੀਂ?
ਬਹੁਤ ਵਧੀਆ, ਬਹੁਤ ਵਧੀਆ, ਨਾ ਕਿਸੇ ਗੱਲ ਦੀ ਨਹੀਂ।
ਜੀ, ਅਹ ਜਲੰਧਰ ਤੋਂ ਨੇ। ਇਹਨਾਂ ਦੀ ਜਿਹੜੀ ਲੱਤਾਂ ਬਿਲਕੁਲ ਕੰਮ ਨਹੀਂ ਕਰਦੀਆਂ ਤੇ ਮੈਂਟਲੀ ਤੌਰ ਤੇ ਵੀ ਅਪਸੈਟ ਹੈ। ਇਹ ਲੈਟਰਿਨ ਬਾਥਰੂਮ ਇਹ ਆਪ ਨਹੀਂ ਜਾ ਸਕਦਾ, ਇਹਨੂੰ ਸਾਰਾ ਇਹਦੀ ਕਿਰਿਆ ਕਰਵਾਉਣੀ ਪੈਂਦੀ, ਇਹਨੂੰ ਇਸ਼ਨਾਨ ਕਰਵਾਉਣਾ ਪੈਂਦਾ ਆ ਤੇ ਇਹਨੂੰ ਅਜੇ ਆਪਣੇ ਆਪ ਦੀ ਕੋਈ ਸਮਝ ਨਹੀਂ ਹੈਗੀ।
ਇਹ ਸਾਰੀ ਟੀਮ ਆ, ਜਿੱਦਾਂ ਕਹਿੰਦੇ ਨਾ ਕਿ ਅਲੱਗ-ਅਲੱਗ ਡਾਲੀਆਂ ਦੇ ਜਿਹੜੇ ਫੁੱਲ ਹੈਗੇ ਆ, ਭੈਣ ਜੀ ਹੋਰੇ ਜਲੰਧਰ ਤੋਂ ਆਏ ਹੋਏ ਨੇ, ਇੱਥੋਂ ਆ ਕੇ ਸੇਵਾ ਕਰਦੇ ਨੇ। ਕੋਈ ਕਿਹੜੀ ਜਗ੍ਹਾ ਤੋਂ, ਕੋਈ ਕਿਹੜੀ ਜਗ੍ਹਾ ਤੋਂ, ਸਾਰੇ ਫੁੱਲ ਜਿਹੜੇ ਨੇ ਉਹ ਸੇਵਾ ਕਰ ਰਹੇ ਨੇ ਉਹਨਾਂ ਬੇਸਹਾਰਾ ਉਹਨਾਂ ਲੋਕਾਂ ਦੀ ਜਿਨ੍ਹਾਂ ਨੂੰ ਕੁਦਰਤ ਨੇ ਜਿਹੜਾ ਹੈਗਾ ਆਪਣੇ ਵੱਲੋਂ ਕੋਈ ਥੋੜ੍ਹੀ ਜਿਹੀ ਪਰੇਸ਼ਾਨੀ ਦੇ ਵਿੱਚ ਪਾਇਆ ਹੋਇਆ। ਇਹ ਪੂਰੀ ਕੱਢਣ ਦੀ ਉਹਨੂੰ ਕੋਸ਼ਿਸ਼ ਕਰਦੇ ਆ, ਉਹਨਾਂ ਦੀ ਸੇਵਾ ਕਰਦੇ ਨੇ ਔਰ ਉਹਨਾਂ ਦੀ ਦਿਨ ਰਾਤ ਦੀ ਪਰਵਾਹ ਕੀਤੇ ਬਿਨਾਂ ਜਿਹੜਾ ਹੈਗਾ ਉਹਨਾਂ ਦਾ ਧਿਆਨ ਰੱਖਦੇ ਨੇ।